ਇਹਦੇ ਵਿੱਚ ਭਸਮਾਂ ਪਾਈਆਂ ਨੇ, ਚਾਂਦੀ ਵਰਕ ਪਾਏ ਨੇ। ਇਹ ਸਰਦ ਰੁੱਤ ਦੇ ਵਿੱਚ ਇਹਨੂੰ ਜਿਹੜਾ ਇਨਸਾਨ ਲਗਾਤਾਰ ਯੂਜ਼ ਕਰਦਾ ਹੈ, ਉਹ ਰੋਗਾਂ ਤੋਂ ਨਿਵਰਤੀ ਹਾਸਲ ਕਰ ਸਕਦਾ ਹੈ ਕਿ ਜਿਵੇਂ ਖੰਘ, ਜ਼ੁਕਾਮ, ਰੇਸਾ, ਬੁਖਾਰ ਵਗੈਰਾ ਹੋ ਜਾਂਦਾ, ਹੱਡ ਪੈਰ ਜਕੜੇ ਜਾਂਦੇ ਨੇ, ਠੰਡ ਹੈ ਬਹੁਤ ਜ਼ਿਆਦਾ, ਉਹਦੇ ਤੋਂ ਠੰਡ ਤੋਂ ਬਚਾਉਣ ਦੇ ਲਈ ਇਹ ਬਹੁਤ ਕਾਰਗਰ ਚੀਜ਼ ਹੈ। ਅਤੇ ਇਹਨੂੰ ਅਸੀਂ ਜਦੋਂ ਲਗਾਤਾਰ ਯੂਜ਼ ਕਰਦੇ ਹਾਂ ਤਾਂ ਉਹਦੇ ਨਾਲ ਸਰੀਰ ਦੀ ਇਮਿਊਨਿਟੀ will power ਨੂੰ ਇਹ ਇਨਕਰੀਜ਼ ਕਰਦਾ, ਜਿਹਦੇ ਨਾਲ ਰੋਗਾਂ ਨਾਲ ਲੜਨ ਦੀ ਤਾਕਤ ਆਉਂਦੀ ਹੈ। ਅਤੇ ਇਹਦੇ ਵਿੱਚ ਅਸੀਂ ਬੜੀਆਂ ਬੇਸਕੀਮਤੀ ਜੜੀ ਬੂਟੀਆਂ ਪਵਾ ਕੇ ਇਹਨੂੰ ਤਿਆਰ ਕੀਤਾ ਅਤੇ ਜਿਹਦੇ ਨਾਲ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਮਿਲ ਰਿਹਾ। ਦੇਖੋ ਤੁਸੀਂ, ਇਹਦੇ 'ਤੇ ਸਾਰੀਆਂ ਜੜੀ ਬੂਟੀਆਂ ਦੇ ਨਾਮ ਲਿਖੇ ਨੇ ਅਤੇ ਚਾਂਦੀ ਦੇ ਵਰਕ ਸਪੈਸ਼ਲ ਕੁਆਲਿਟੀ ਦੇ ਲੈ ਕੇ ਇਹਦੇ 'ਚ ਪਾਏ ਗਏ ਨੇ। ਅਤੇ ਜਿੰਨੇ ਪੇਸ਼ੈਂਟਸ ਨੂੰ ਅਸੀਂ ਦੇ ਰਹੇ ਹਾਂ ਆਪਣੀ ਪ੍ਰੈਕਟਿਸ ਦੇ ਵਿੱਚ, ਬਹੁਤ ਵਧੀਆ ਰਿਸਪੋਂਸ ਮਿਲ ਰਿਹਾ। ਜੇ ਤੁਸੀਂ ਆਪਣੇ ਘਰ ਬੈਠੇ ਇਹਨੂੰ ਮੰਗਵਾਉਣ ਦੇ ਇੱਛੁਕ ਹੋ, ਇਹਨੂੰ ਮੰਗਵਾ ਸਕਦੇ ਹੋ। ਦੋ ਮੋਬਾਈਲ ਨੰਬਰ, ਪੈਨ ਕੋਡ ਅਤੇ ਆਪਣਾ ਪਤਾ ਭੇਜ ਦੇਣਾ ਸਾਡੇ ਵ੍ਹਟਸਐਪ ਨੰਬਰ 'ਤੇ ਦਿੱਤੇ ਹੋਏ 'ਤੇ, ਜਿਹੜਾ ਅਸੀਂ ਵ੍ਹਟਸਐਪ ਨੰਬਰ ਤੁਹਾਨੂੰ ਸਕਰੀਨ 'ਤੇ ਸ਼ੋਅ ਕਰਾ ਰਹੇ ਹਾਂ, ਅਤੇ ਤੁਸੀਂ ਘਰ ਬੈਠੇ ਇਹਨੂੰ ਆਰਡਰ ਪਲੇਸ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਤੋਂ ਕੋਈ ਹੋਰ ਚਾਰਜਸ ਨਹੀਂ ਲਿਆ ਜਾਏਗਾ। ਵੈਸੇ ਇਹਦੀ ਕੀਮਤ 530 ਰੁਪਏ ਆ, ਬਟ ਤੁਹਾਨੂੰ ਇਹ 380 ਰੁਪਏ ਦੇ ਵਿੱਚ ਮਤਲਬ ਘਰ ਬੈਠਿਆਂ ਨੂੰ ਅਸੀਂ ਭੇਜ ਰਹੇ ਹਾਂ। ਜਿਨ੍ਹਾਂ ਦੇ ਵਜ਼ਨ ਵੀ ਡਿਵੈਲਪ ਨਹੀਂ ਹੋ ਰਿਹਾ, ਉਹਨਾਂ ਦੇ ਵਜ਼ਨ ਨੂੰ ਵਧਾਉਣ ਵਾਸਤੇ ਬਹੁਤ ਵਧੀਆ ਕੰਮ ਕਰ ਰਿਹਾ ਇਹ। ਜਿਵੇਂ ਹੁਣ ਕਈ ਦੁਬਲੇ ਪਤਲੇ ਹੁੰਦੇ ਨੇ, ਸਰੀਰ ਦੇ ਵਿੱਚ ਤਾਕਤ ਨਹੀਂ ਹੁੰਦੀ, ਹਿੰਮਤ ਨਹੀਂ ਹੁੰਦੀ, ਹੌਸਲਾ ਨਹੀਂ ਹੁੰਦਾ, ਮਨ ਦਲੇਰੀ ਜੀ ਨਹੀਂ ਕਰਦਾ, ਉਹ ਲਗਾਤਾਰ ਲੈਣ ਦੇ ਨਾਲ ਅਸੀਂ ਦੇਖਿਆ ਵੀ ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ, weight gain ਹੁੰਦਾ ਇਹਦੇ ਨਾਲ, ਵਧੀਆ ਸਕਸੈਸ ਰਿਜ਼ਲਟ ਮਿਲਦੇ ਨੇ। ਸਾਰੇ ਪਰਿਵਾਰ ਦੇ ਲਈ ਇੱਕ ਕਿਸਮ ਦਾ ਸੁਰੱਖਿਆ ਕਵਚ ਹੈ ਜੀ ਇਹ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ chyawanprash। ਅਤੇ ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।